ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਗਿਆਰ੍ਹਵੀਂ ਜਮਾਤ ਪੰਜਾਬੀ ਇਲੈਕਟਿਵ ਨਾਲ ਸੰਬੰਧਿਤ ਜਿਹੜੀ ਵੀਡੀਓ ਇਹ ਆਪਾਂ ਬਣਾ ਰਹੇ ਹਾਂਗੇ, ਅਤੇ ਜੋ ਅੱਜ ਦਾ ਆਪਣਾ ਟੌਪਿਕ ਹੈ ਡਾਕਟਰ ਹਰਭਜਨ ਸਿੰਘ ਉੱਨੀ ਸੌ ਵੀਹ ਦੋ ਹਜ਼ਾਰ ਦੋ। ਡਾਕਟਰ ਹਰਭਜਨ ਸਿੰਘ ਪੰਜਾਬੀ ਸਾਹਿਤ ਦੇ ਸ੍ਰੇਸ਼ਟ ਆਲੋਚਕ ਅਤੇ ਆਧੁਨਿਕ ਚੇਤਨਤਾ ਦੇ ਕਵੀ ਸਨ। ਆਪ ਨੇ ਮਨੁੱਖ ਦੀਆਂ ਅੰਤਰਮੁਖੀ ਬਾਹਰਮੁਖੀ ਸਮੱਸਿਆਵਾਂ ਨੂੰ ਧੁਰ ਡੂੰਘਾਈ ਤੱਕ ਜਾ ਕੇ ਚਿਤਰਿਆ ਹੈ। ਡਾਕਟਰ ਹਰਭਜਨ ਸਿੰਘ ਦਾ ਜਨਮ ਅਠਾਰਾਂ ਅਗਸਤ ਉੱਨੀ ਸੌ ਵੀਹ ਨੂੰ ਲਮਡਿੰਗ, ਅਸਾਮ ਵਿੱਚ ਹੋਇਆ। ਉਸ ਦੇ ਪਿਤਾ ਦਾ ਨਾਮ ਸਰਦਾਰ ਗੰਡਾ ਸਿੰਘ ਅਤੇ ਮਾਤਾ ਦਾ ਨਾਮ ਕਰਮ ਕੌਰ ਸੀ। ਉਸ ਦੀ ਵਿੱਦਿਅਕ ਯੋਗਤਾ ਐਮ ਏ ਹਿੰਦੀ ਅਤੇ ਅੰਗਰੇਜ਼ੀ, ਪੀ ਐਚ ਡੀ ਹਿੰਦੀ। ਉਸ ਤੋਂ ਬਾਅਦ ਪਹਿਲਾਂ ਅੰਗਰੇ ਦਿੱਲੀ ਵਿਖੇ ਲੈਕਚਰਾਰ, ਫਿਰ ਦਿੱਲੀ ਯੂਨੀਵਰਸਿਟੀ ਪੰਜਾਬੀ ਵਿਭਾਗ ਦੇ ਪ੍ਰੋਫੈਸਰ ਅਤੇ ਉੱਥੇ ਹੀ ਪ੍ਰੋਫੈਸਰ ਐਮੇਰਿਸਟ ਐਮਰਿਸਟ ਬਣ ਗਏ ਬਣ ਗਿਆ। ਇੱਕੀ ਅਕਤੂਬਰ ਦੋ ਹਜ਼ਾਰ ਦੋ ਨੂੰ ਈਸਵੀ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ। ਕਾਵਿ ਰਚਨਾਵਾਂ। ਹਰਭਜਨ ਸਿੰਘ ਡਾਕਟਰ ਹਰਭਜਨ ਸਿੰਘ ਆਧੁਨਿਕ ਯੁੱਗ ਦਾ ਯੁੱਗ ਬੋਧ ਬੋਧ ਦਾ ਯੁੱਗ ਸੀ, ਅਰਥਾਤ ਉਸਨੇ ਆਪਣੀ ਕਵਿਤਾ ਵਿੱਚ ਵਿਗਿਆਨਕ ਯੁੱਗ ਦੀ ਨਵੀਨ ਚੇਤਨਤਾ ਨੂੰ ਪ੍ਰਗਟਾਇਆ ਗਿਆ ਹੈ। ਆਪ ਦੀ ਕਵਿਤਾ ਵਿੱਚ ਭਾਵ ਪ੍ਰਧਾਨ ਸ਼ੈਲੀ ਦਾ ਰੰਗ ਵਧੇਰੇ ਹੈ, ਪਰ ਮੁੱਖ ਤੌਰ 'ਤੇ ਆਪਣੇ ਬੌਧਿਕ ਰੰਗਣ ਵਾਲੀ ਕਵਿਤਾ ਲਿਖੀ। ਹਰਭਜਨ ਸਿੰਘ ਆਧੁਨਿਕ ਕਾਲ ਨੂੰ ਮਨੁੱਖ ਦਾ ਕਾਲ ਕਹਿੰਦਾ ਹੈ। ਆਪ ਦੇ ਜੀਵਨ ਦੀ ਨਿਰਾਸ਼ਤਾ, ਕਰਮਹੀਣਤਾ, ਸਮਾਜਿਕ ਮਨੋਵਿਗਿਆਨਿਕ ਪਰਿਸਥਿਤੀਆਂ, ਮਨੁੱਖੀ ਭਾਵ ਦੀ ਸੂਖਮਤਾ, ਗਹਿਰਾਈ ਨੂੰ ਬਰੀਕੀ ਨਾਲ ਚਿਤਰਿਆ। ਆਪ ਦੀਆਂ ਰਚਨਾਵਾਂ ਰਚਨਾ ਲਾਸ਼ਾਂ, ਤਾਰ ਤੁਪਕੇ, ਅਧਰੈਣੀ, ਨਾ ਧੁੱਪੇ ਨਾ ਛਾਵੇਂ, ਸੜਕ ਦੇ ਸਫ਼ੇ ਤੇ ਉੱਤੇ, ਮੈਂ ਜੋ ਬੀਤ ਗਿਆ, ਅਲਫ਼ ਦੁਪਹਿਰ, ਟੁੱਕੀਆਂ ਜੀਭਾਂ ਵਾਲੇ, ਮੱਥੇ ਮੱਥਾ ਦੀਵੇ ਵਾਲਾ, ਅਲਵਿਦਾ ਤੋਂ ਪਹਿਲਾਂ, ਮਾਵਾਂ ਧੀਆਂ ਤੇ ਨਿੱਕ ਸੁੱਕ ਪੁਸਤਕਾਂ ਸ਼ਾਮਲ ਹਨ। ਸਮੁੱਚੀ ਕਵਿਤਾ ਦਾ ਸੰਗ੍ਰਹਿ ਮੇਰੀ ਕਾਵਿ ਯਾਤਰਾ ਸਿਰਲੇਖ ਅਧੀਨ ਛਪ ਚੁੱਕਾ ਹੈ। ਇਸ ਤੋਂ ਬਾਅਦ ਦੇ ਪੁਸਤਕਾਂ ਚੌਥੇ ਦੀ ਉਡੀਕ ਹੈ ਤੇ ਰੁੱਖ ਤੇ ਰਿਸ਼ੀ ਛਪ ਚੁੱਕੀਆਂ ਹਨ। ਉਸ ਦੀ ਲੰਮੀ ਕਾਵਿ ਰਚਨਾ ਮਹਾਂਕਾਵਿ ਤਾਰ ਤੁਪਕਾ ਮਾਰੂ ਹਥਿਆਰਾਂ ਦੀ ਕਾਢ ਤੇ ਇਹਨਾਂ ਦੀ ਰੋਕਥਾਮ ਬਾਰੇ ਪੰਜਾਬੀ ਵਿੱਚ ਇਸ ਇੱਕੋ ਇੱਕ ਰਚਨਾ ਹੈ। ਪ੍ਰਯੋਗਸ਼ੀਲ ਲਹਿਰ ਦੇ ਪ੍ਰਭਾਵ ਅਧੀਨ ਉਸਨੇ ਨਾ ਧੁੱਪੇ ਨਾ ਛਾਵੇਂ, ਸੜਕ ਦੇ ਸਫ਼ੇ ਉੱਤੇ ਪੁਸਤਕਾਂ ਲਿਖੀਆਂ। ਇਸ ਵਿੱਚ ਅਜੋਕੇ ਮੱਧ ਵਰਗੀ ਮਨੁੱਖ ਦੇ ਬੌਣੇਪਣ ਨੂੰ ਵਿਸ਼ਾ ਬਣਾਇਆ ਗਿਆ ਹੈ। ਹਰਭਜਨ ਸਿੰਘ ਨੂੰ ਚਾਰ ਵੱਡੇ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੁਰਸਕਾਰ ਮਿਲੇ। ਸਾਹਿਤ ਅਕਾਦਮੀ ਪੁਰਸਕਾਰ ਉੱਨੀ ਸੌ ਉਣਹੱਤਰ ਵਿੱਚ ਨਾ ਧੁੱਪੇ ਨਾ ਛਾਵੇਂ ਰਚਨਾ ਲਈ, ਸੋਵੀਅਤ ਲੈਂਡ ਨਹਿਰੂ ਪੁਰਸਕਾਰ ਉੱਨੀ ਸੌ ਅੱਸੀ, ਕਬੀਰ ਸਨਮਾਨ ਮੱਧ ਪ੍ਰਦੇਸ਼ ਸਰਕਾਰ, ਸਰਸਵਤੀ ਪੁਰਸਕਾਰ ਉੱਨੀ ਸੌ ਤਰਾਨਵੇਂ ਵਿੱਚ ਰੁੱਖ ਤੇ ਰਿਸ਼ੀ ਪੁਸਤਕ ਲਈ। ਇਹ ਪੁਰਸਕਾਰ ਪ੍ਰਾਪਤ ਕਰਨ ਵਾਲਾ ਉਹ ਪੰਜਾਬੀ ਦਾ ਪਹਿਲਾ ਲੇਖਕ ਹੈ। ਰੂਪਕ ਪੱਖ ਰੂਪਕ ਪੱਖ ਤੋਂ ਹਰਭਜਨ ਸਿੰਘ ਨੂੰ ਪੰਜਾਬੀ ਦਾ ਸੁਹਜਵਾਦੀ ਕਵੀ ਕਿਹਾ ਜਾਂਦਾ ਹੈ। ਇਸ ਦਾ ਕਾਰਨ ਉਸ ਦੀ ਕਾਵਿ ਭਾਸ਼ਾ ਦੀ ਸੁੰਦਰਤਾ, ਉਸ ਦੇ ਬਿੰਬ ਅਤੇ ਅਲੰਕਾਰਿਕ ਵਿਸ਼ੇਸ਼ਤਾ ਹੈ।
ਡਾਕਟਰ ਹਰਭਜਨ ਸਿੰਘ ਦੀ ਕਵਿਤਾ ਵਿੱਚ ਉਰਦੂ ਵਰਗੀ ਨਜ਼ਾਕਤ, ਪੰਜਾਬੀ ਲੋਕ ਕਾਵਿ ਵਰਗੀ ਸਾਦਗੀ ਹੈ। ਹਰਭਜਨ ਸਿੰਘ ਨੇ ਅਤਿ ਸੁੰਦਰ ਖੁੱਲ੍ਹੀ ਕਵਿਤਾ ਲਿਖੀ, ਭਾਵ ਪੂਰਤ ਗਜ਼ਲ ਵੀ ਲਿਖੀ ਤੇ ਸੁਹਜੀਲੇ ਗੀਤ ਵੀ। ਉਸ ਦੇ ਗੀਤਾਂ ਵਿੱਚ ਲੋਕ ਗੀਤਾਂ ਵਰਗੀ ਮਿਠਾਸ ਹੈ। ਅੱਧਰੈਣੀ ਪੁਸਤਕ ਵਿੱਚ ਵਿਚਰੇ ਸਾਰੇ ਗੀਤ ਸੰਗੀਤਾਤਮਿਕਤਾ ਤੇ ਸੁਹਜ ਪੱਖੋਂ ਸਲਾਹੁਣਯੋਗ ਹਨ। ਵੇ ਮੈਂ ਭਰੀ ਸੁਗੰਧੀਆਂ ਪਾਉਣ ਸੱਜਣ ਤੇਰੇ ਬੂਹੇ ਤੇ ਤੂੰ ਇੱਕ ਵਾਰੀ ਤੱਕ ਲੈ ਕੌਣ ਸੱਜਣ ਤੇਰੇ ਬੂਹੇ। ਵਸਤੂਨਿਸ਼ਠ ਪ੍ਰਸ਼ਨ ਉੱਤਰ। ਵਸਤੂਨਿਸ਼ਠ ਪ੍ਰਸ਼ਨ। ਹਰਭਜਨ ਸਿੰਘ ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਅਠਾਰਾਂ ਅਗਸਤ ਉੱਨੀ ਸੌ ਵੀਹ ਨੂੰ ਲਮਡਿੰਗ, ਅਸਾਮ। ਹਰਭਜਨ ਸਿੰਘ ਦੇ ਮਾਤਾ ਪਿਤਾ ਦਾ ਨਾਮ। ਡਾਕਟਰ ਹਰਭਜਨ ਸਿੰਘ ਦੇ ਮਾਤਾ ਪਿਤਾ ਦਾ ਨਾਮ ਕੀ ਸੀ? ਪਿਤਾ ਗੰਡਾ ਸਿੰਘ, ਮਾਤਾ ਕਰਮ ਕੌਰ। ਡਾਕਟਰ ਹਰਭਜਨ ਸਿੰਘ ਕਿਸ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਐਮਰੀਟਸ ਦੇ ਅਹੁਦੇ 'ਤੇ ਰਹੇ? ਦਿੱਲੀ ਯੂਨੀਵਰਸਿਟੀ। ਡਾਕਟਰ ਹਰਭਜਨ ਸਿੰਘ ਨੂੰ ਸਾਹਿਤ ਅਕਾਦਮੀ ਪੁਰਸਕਾਰ ਕਦੋਂ ਮਿਲਿਆ? ਉੱਨੀ ਸੌ ਉਣਹੱਤਰ ਵਿੱਚ। ਡਾਕਟਰ ਹਰਭਜਨ ਸਿੰਘ ਨੂੰ ਸੋਵੀਅਤ ਲੈਂਡ ਨਹਿਰੂ ਅਮਨ ਪੁਰਸਕਾਰ ਕਦੋਂ ਮਿਲਿਆ? ਉੱਨੀ ਸੌ ਅੱਸੀ ਵਿੱਚ। ਡਾਕਟਰ ਹਰਭਜਨ ਸਿੰਘ ਨੂੰ ਕਬੀਰ ਸਨਮਾਨ ਤੇ ਸਰਸਵਤੀ ਪੁਰਸਕਾਰ ਕਦੋਂ ਮਿਲਿਆ? ਉੱਨੀ ਸੌ ਤਰਾਨਵੇਂ ਵਿੱਚ। ਡਾਕਟਰ ਹਰਭਜਨ ਸਿੰਘ ਦੀ ਕਿਹੜੀ ਕਵਿਤਾ ਤੁਹਾਡੀ ਪਾਠ ਪੁਸਤਕ ਵਿੱਚ ਸ਼ਾਮਲ ਹੈ? ਕਿੱਥੇ ਗਈਆਂ ਭੈਣਾਂ। ਡਾਕਟਰ ਹਰਭਜਨ ਸਿੰਘ ਕਿੱਥੇ ਗਈਆਂ ਭੈਣਾਂ ਕਵਿਤਾ ਵਿੱਚ ਪ੍ਰੀਤ ਗਾਥਾ ਦੀਆਂ ਕਿਹੜੀਆਂ ਨਾਇਕਾਵਾਂ ਦਾ ਨਾਮ ਆਇਆ ਹੈ? ਸੱਸੀ, ਹੀਰ ਤੇ ਸੋਹਣੀ। ਕਿੱਥੇ ਗਈਆਂ ਭੈਣਾਂ ਕਵਿਤਾ ਅਨੁਸਾਰ ਹੁਣ ਰਿਸ਼ਤਿਆਂ ਨੂੰ ਕਿਵੇਂ ਦੇਖਿਆ ਜਾਂਦਾ ਹੈ? ਸ਼ੱਕ ਦੀ ਨਜ਼ਰ ਨਾਲ। ਕਵੀ ਅਨੁਸਾਰ ਮਾਵਾਂ ਭੈਣਾਂ ਦੇ ਰਿਸ਼ਤੇ ਗੁਆਚਣ ਨਾਲ ਸੰਸਾਰ ਵਿੱਚ ਰਿਸ਼ਤੇ ਕਿਹੋ ਜਿਹੇ ਹੋ ਗਏ ਹਨ? ਮਰਦ ਜਨਾਨੀ ਵਾਲੇ, ਕਾਮ ਆਧਾਰਿਤ।
ਡਾਕਟਰ ਹਰਭਜਨ ਸਿੰਘ ਨੂੰ ਕਿਸ ਪੁਸਤਕ 'ਤੇ ਸਾਹਿਤ ਅਕੈਡਮੀ ਪੁਰਸਕਾਰ ਪ੍ਰਾਪਤ ਹੋਇਆ? ਨਾ ਧੁੱਪੇ ਨਾ ਛਾਵੇਂ। ਹਰਭਜਨ ਡਾਕਟਰ ਹਰਭਜਨ ਸਿੰਘ ਨੂੰ ਉਹਨਾਂ ਦੀ ਕਿਸ ਪੁਸਤਕ 'ਤੇ ਸਰਸਵਤੀ ਪੁਰਸਕਾਰ ਪ੍ਰਾਪਤ ਹੋਇਆ? ਰੁੱਖ ਤੇ ਰਿਸ਼ੀ। ਸਰਸਵਤੀ ਪੁਰਸਕਾਰ ਪ੍ਰਾਪਤ ਕਰਨ ਵਾਲਾ ਪੰਜਾਬ ਪੰਜਾਬੀ ਦਾ ਪਹਿਲਾ ਲੇਖਕ ਡਾਕਟਰ ਹਰਭਜਨ ਸਿੰਘ। ਮਾਰੂ ਹਥਿਆਰਾਂ ਦੀ ਕਾਢ ਤੇ ਇਹਨਾਂ ਦੀ ਰੋਕਥਾਮ ਬਾਰੇ ਪੰਜਾਬੀ ਵਿੱਚ ਕਿਹੜੀ ਰਚਨਾ ਹੈ? ਤਾਰ ਤੁਪਕਾ। ਡਾਕਟਰ ਹਰਭਜਨ ਸਿੰਘ ਪੰਜਾਬੀ ਦਾ ਕਵੀ ਹੈ, ਸੁਹਜਵਾਦੀ। ਹਰਭਜਨ ਸਿੰਘ ਪੰਜਾਬੀ ਦਾ ਬਹੁਪੱਖੀ ਲੇਖਕ ਹੈ ਸੀ। ਉਸਨੇ ਕਵਿਤਾ, ਵਾਰਤਕ, ਸਮੀਖਿਆ, ਅਨੁਵਾਦ ਦੇ ਖੇਤਰ ਵਿੱਚ ਯੋਗਦਾਨ ਪਾਇਆ। ਸਹੀ। ਲਾਸ਼ਾਂ ਪੁਸਤਕ ਵਿੱਚ ਨਵੀਂ ਚੇਤਨਤਾ ਵਾਲੇ ਬੁੱਧੀਜੀਵੀ ਮਨੁੱਖ ਨਾਲ ਸੰਬੰਧਿਤ ਕਤਨਾ ਕਵਿਤਾਵਾਂ ਹਨ। ਸਹੀ। ਅਧਰੈਣੀ ਪੁਸਤਕ ਵਿੱਚ ਸਾਰੇ ਗੀਤ ਸੰਗੀਤਾਤਮਿਕ ਤੇ ਕਾਵਿ ਪੱਖੋਂ ਸਲਾਹੁਣਯੋਗ ਨਹੀਂ ਹਨ। ਗਲਤ। ਡਾਕਟਰ ਹਰਭਜਨ ਸਿੰਘ ਨੂੰ ਪੰਜਾਬੀ ਦਾ ਸੁਹਜਵਾਦੀ ਕਵੀ ਕਿਹਾ ਜਾਂਦਾ ਹੈ। ਸਹੀ। ਸਮੁ ਹਰਭਜਨ ਸਿੰਘ ਦੀ ਸਮੁੱਚੀ ਕਵ ਕਵਿਤਾ ਦਾ ਸੰਗ੍ਰਹਿ ਡੈਸ਼ ਲੇਖ ਵਿੱਚ ਛਪਿਆ ਹੈ ਛਪ ਚੁੱਕਿਆ ਹੈ। ਮੇਰੀ ਕਾਵਿ ਯਾਤਰਾ। ਥਲ ਵਿੱਚ ਸੱਸੀਆਂ, ਝੱਲ ਵਿੱਚ ਹੀਰਾਂ, ਡੈਸ਼ ਪਈਆਂ ਵਿੱਚ ਦਰਿਆਵਾਂ ਸੋਹਣੀਆਂ। ਇਹ ਸੀ ਆਪਣੀ ਮਹੱਤਵਪੂਰਨ ਵੀਡੀਓ। ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰਿਓ ਤਾਂ ਕਿ ਹਰ ਨੌ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।